ਵਾਇਦ ਜੀ ਕਾ ਖਾਲਸਾ ਵਾਇਦ ਜੀ ਕੀ ਫਤਿਹ ਅਸੀਂ ਦਰਾਨੇ ਡਿਊਟੀ ਉਸ ਦਿਨ ਜੋ ਵੀ ਸਾਡੇ ਕੋਲ ਗਲਤੀ ਹੋ ਗਈ ਆ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਵੀ ਅੱਗੇ ਤੋਂ ਗਾੜੋ ਸਾਡੇ ਕੋਲ ਕੋਈ ਗਲਤੀ ਨਾ ਹੋਵੇ ਜਾਣੇ ਜਾਂ ਨਾ ਜਾਣੇ ਵਿੱਚ ਗਲਤੀ ਹੋਈ ਆ ਸਾਧ ਸੰਗਤ ਬਖਸ਼ਣ ਜੋਗ ਆ ਇਸ ਲਈ ਅਸੀਂ ਅੱਗੇ ਤੋਂ ਇਹੋ ਜੀ ਨਾ ਹੀ ਕੋਈ ਮਤਲ ਕਰਾਂਗੇ ਗਲਤੀ ਸਾਧ ਸੰਗਤ ਬਖਸ਼ਣ ਜੋਗ ਆ ਸਾਨੂੰ ਬਖਸ਼ ਲੈਣਾ ਜੀ ਪਿਛਲੇ ਦਿਨੀ ਦੀਨੇ ਆਤੋਂ ਕੰਪਲੇਟ ਸਾਨੂੰ ਆਈਆਂ ਜੀ ਕੰਪਲੇਟ ਦੇ ਸਬੰਧ ਵਿੱਚ ਅਸੀਂ ਪਿੰਡ ਦੀਨ ਵਾਲਾ ਪੁੱਜੇ ਜਿਹੜੇ ਤੇਤਰ ਪ੍ਰੈਸੈਂਟਰ ਸਾਨੂੰ ਉੱਥੇ ਮੌਜੂਦਾ ਮਿਲੇ ਆ ਜਿਨ੍ਹਾਂ ਦੇ ਬਰ ਖਿਲਾਫ ਤਰਕਾਰਤ ਪਿੰਡ ਵਾਲਿਆਂ ਨੇ ਪਾਈ ਸੀ ਅੱਛੇ ਮੌਕਾ ਪਰ ਧਨਪ੍ਰੀਤ ਸਿੰਘ ਨੂੰ ਸਮਝਾਇਆ ਵੀ ਪਰ ਧਰਮਪ੍ਰੀਤ ਸਿੰਘ ਨੇ ਚਲੋ ਸਾਡੇ ਨਾਲ ਜੋ ਵੀ ਵਤੀਰਾ ਕੀਤਾ ਜਾਂ ਸੀ ਉਹਦੇ ਨਾਲ ਵਤੀਰਾ ਕੀਤਾ ਅੱਗੇ ਤੋਂ ਇਹੋ ਜਿਹਾ ਕਦੀ ਵੀ ਨਹੀਂ ਹੋਊਗਾ ਚਲੋ ਸਾਡਾ ਛੋਟਾ ਵੀਰ ਆ ਚਾਕੇ ਪਿੰਡ ਵਾਲਿਆਂ ਨੇ ਇਹੋ ਕਿਹਾ ਵਾ ਵੀ ਇਹਦੇ ਥੋੜਾ ਜਿਹਾ ਦਿਮਾਗ ਦੇ ਵਿੱਚ ਥੋੜਾ ਜਿਹਾ ਪਰੇਸ਼ਾਨੀ ਆ ਨੁਕਸਿਆ ਇਸ ਦੀ ਦਵਾਈ ਚੱਲ ਰਹੀ ਆ ਬਾਕੀ ਚਲੋ ਫੇਰ ਵੀ ਅਸੀਂ ਖਿਮਾ ਦੇ ਜਾਇ ਤੇ ਆ ਕਿ ਸਾਡੇ ਕੋ ਜੇ ਕੋਈ ਹੋਈ ਆ ਤੇ ਸਾਨੂੰ ਭੁੱਲ ਚੱਕੋ ਮਾਫ ਕਰਿਓ ਇਸ ਦੇ ਸਬੰਧ ਵਿੱਚ ਜਦੇ ਬੰਦਿਆਂ ਦੇ ਵਿੱਚ ਰੋਸ ਬਹੁਤ ਸੀਗਾ ਚਲੋ ਰੋਸ ਹੋਣਾ ਵੀ ਜਾਇਜ਼ ਆ ਤਾਂ ਕਿ ਅੱਗੇ ਤੋਂ ਅਜਿਹਾ ਨਾ ਹੋਵੇ ਵੇਖੋ ਜੀ ਕਾਕਾ ਸਾਹਿਬ ਜੀ ਦੀ ਫਤਿਹ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ ਕੁੰਨਾਵਾਲੋਂ ਜੋ ਵੀ ਫੈਸਲਾ ਇੱਥੇ ਲਿਖਿਆ ਗਿਆ ਵਾ ਪੰਚਾਇਤ ਪਿੰਡ ਢੀਨੇਵਾਲ ਤੋਂ ਜੋ ਤਰਫੀਦ ਸਿੰਘ ਦੇ ਨਾਲ ਤੱਕਾ ਆਇਆ ਸੀ ਉਹ ਅੱਜ ਫੈਸਲਾ ਜੋ ਵੀ ਲਿਖਿਆ ਗਿਆ ਵਾ ਉਸ ਮੁਲਾਜ਼ਮਾਂ ਨੇ ਹੁੰਨਵਾਲ ਦੀ ਨਗਰੀ ਦੇ ਵਿੱਚ ਆਣ ਕੇ ਤੇ ਆਪਣੇ ਤਰਫੀਦ ਕੋਲੋਂ ਪਿੰਡ ਦੀ ਪੰਚਾਇਤ ਕੋਲ ਬਾਬਾ ਸੋਦੀ ਸਿੰਘ ਜੀ ਜੇਜਟ ਜੀ ਕੋਲੋਂ ਮਾਫੀ ਮੰਗ ਲਈ ਆ ਉਹ ਫੈਸਲਾ ਜੋ ਵੀ ਹੋ ਚੁੱਕਾ ਵਾ ਉਹ ਫੈਸਲਾ થઈ ਜੜਾਵਾ ਮੁੱਕ ਚੁੱਕਾ ਵਾ ਹ ਸਮਾਪਤ ਹੋ ਗਿਆ ਹਾਂ ਤੂੰ ਵੀਡੀਓ ਜੜੀਆਂ ਵਾ ਉਹ ਨਾ ਪਾਈਆਂ ਜਾਣ ਮੁੱਖ ਮੰਤਰੀ ਸਾਹਿਬ ਦਾ ਵੀ ਫੈਸਲਾ ਉਹਨਾਂ ਨਾਲ ਹੋ ਚੁੱਕਾ ਮਾਫੀ ਮੰਗੀ ਗਈ ਪੁਰਸਵਾਣਾ ਕੋਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਵਿੰਦਰ ਸਿੰਘ ਸੰਤ ਸਪਾਹੀ ਸਾਇਟੀ ਲੁਧਿਆਣਾ ਤੋਂ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਸਾਡਾ ਛੋਟਾ ਵੀਰ ਧਰਮਪ੍ਰੀਤ ਸਿੰਘ ਮੁੱਖ ਮੰਤਰੀ ਜਿਨ੍ਹਾਂ ਨੂੰ ਪਿਛਲੇ ਦਿਨ ਉਹਨਾਂ ਦਾ ਪਿੰਡ ਦੀਨੇਵਾਲ ਦੇ ਵਿੱਚ ਇੱਕ ਘਟਨਾ ਵਾਪਰੀ ਜਿਹਦੇ ਦੌਰਾਨ ਕੁਝ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜੀ ਹੈ ਉਹਨਾਂ ਦੀ ਬੇਪਤੀ ਉਹਨਾਂ ਦੀ ਕੀਤੀ ਗਈ ਅੱਜ ਸਾਰੇ ਸੀ ਗਵਿੰਦਵਾਲ ਸਾਹਿਬ ਗੁਰਦੁਆਰਾ ਸਾਹਿਬ ਉਸ ਸ਼ੋਭਤ ਪੂਰੇ ਪਿੰਡ ਦੀ ਪੰਚਾਇਤ ਇਹਨਾਂ ਦਾ ਪਰਿਵਾਰ ਉਹ ਪੁਲਿਸ ਮੁਲਾਜ਼ਮ ਮੇਰੇ ਭੈਣਪਰਾ ਨਿੰਗ ਸਿੰਘ ਜਥੇਬੰਦੀਆਂ ਬਾਪਾ ਮੇਜਰ ਸਿੰਘ ਛੋਟੀ ਸਾਹਿਬ ਉਹਨਾਂ ਦੀ ਨਿਦੇਸ਼ਾਂ ਨਿਰਦੇਸ਼ਾਂ ਦੇ ਅਧੀਨ ਉਹਨਾਂ ਵੱਲੋਂ ਸਾਰੇ ਭੈਣ ਭਰਾ ਭੇਜੇ ਗਏ ਕਿ ਕੁਝ ਸ਼ਰਾਰਤੀ ਬੰਦੇ ਇਸ ਮਸਲੇ ਨੂੰ ਦਿਨ-ਬਾ-ਦਿਨ ਚੂਲ ਦੇ ਰਹੇ ਸੀ ਅੱਜ ਬਹੁਤ ਹੀ ਪਵਿੱਤਰ ਦਿਹਾੜਾ ਹੈ ਸਹਬੇ ਸਾਡੇ ਸ੍ਰੀ ਗੁਰੂ ਅਨ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੂਰਵ ਆ ਤੇ ਮੈਂ ਸਮਝਦਾ ਹਾਂ ਕਿ ਅੱਜ ਦੇ ਦਿਨ ਅਸੀਂ ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕੋਡੇ ਵਰਗਿਆਂ ਨੂੰ ਉਤਾਰਿਆ ਇਹ ਤਾਂ ਸਾਡੇ ਆਪਣੇ ਆ ਸਾਰੇ ਜਾਣੇ ਅਣਜਾਣੇ ਵਿੱਚੜਦਿਆਂ ਗਲਤੀਆਂ ਹੋ ਜਾਂਦੀਆਂ ਉਹਨਾਂ ਨੇ ਗੁਰੂ ਕਰਨ ਤਮਸਤਖ ਹੋ ਕੇ ਅੱਜ ਗੁਰੂ ਸਾਹਿਬ ਦੇ ਸਨਮੁਖ ਸੰਗਤ ਕੋ ਜਿੱਥੇ ਮਾਫੀ ਮੰਗੀ ਆ ਉੱਥੇ ਪਰਿਵਾਰ ਕੋ ਵੀ ਮਾਫੀ ਮੰਗੀ ਆ ਸੋ ਹੱਥ ਜੋੜ ਕੇ ਸਾਰੇ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡਾ ਧੰਨਵਾਦ ਕਿ ਤੁਸੀਂ ਸਿੱਖੀ ਦੇ ਪ੍ਰਤੀ ਜਿਹੜੀ ਆ ਆਪਣੀ ਆਵਾਜ਼ ਬੁਲੰਦ ਕੀਤੀ ਪਰ ਲੇਕਿਨ ਹੁਣ ਇਹ ਮਸਲਾ ਜਿਹੜਾ ਵਾ ਇੱਥੇ ਹੀ ਸਮਾਪਤ ਹੁੰਦਾ ਮੀਡੀਆ ਵਾਲੇ ਭੈਣ ਭਰਾਵਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਪੰਜਾਬੀਅਤ ਦਾ ਭਲਾ ਚਾਉਂਦੇ ਹੋਏ ਪੰਜਾਬ ਦੇ ਹੋਰ ਬਹੁਤ ਮੁੱਦੇ ਆ ਜਿਨ੍ਹਾਂ ਦੇ ਉੱਪਰ ਸਾਨੂੰ ਪੰਜਾਬੀਆਂ ਨੂੰ ਇਕਮੁੱਟ ਹੋਣ ਦੀ ਲੋੜ ਆ ਇਹ ਸਾਡੇ ਘਰਾਂ ਦੀਆਂ ਲੜਾਈਆਂ ਅਸੀਂ ਆਪ ਨਿਜਠਲਾਂਗੇ ਪਰ ਜਿਹੜੇ ਸਾਡੇ ਬਾਹਰੀ ਲੋਕ ਸਾਡੇ ਪੰਜਾਬ ਪੰਜਾਬੀਅਤ ਹਨ ਲਾ ਕਰ ਰਹੇ ਆ ਉਹਨਾਂ ਨੂੰ ਇਕਮੁੱਟ ਹੋ ਕੇ ਨਿਜਠਣ ਦੀ ਲੋੜ ਆ ਸੋ ਬੇਨਤੀ ਆ ਕਿ ਇਸ ਮਸਲੇ ਨੂੰ ਅੱਜ ਗੁਰਨਾਣਕ ਸੱਚੇ ਪਾਤਸ਼ਾਹ ਜੀ ਪੂਰਬ ਦੇ ਨਾਲ ਨਾਲ ਇੱਥੇ ਹੀ ਜਿਹੜਾ ਵਾ ਉਹਨਾਂ ਦੇ ਪੂਰਬ ਦੇ ਨਾਲ ਨਾਲ ਜਿਹੜਾ ਵਾ ਉਹ ਖਤਮ ਹੁੰਦਾ ਇੱਥੇ ਗੁਰੂ ਸਾਹਿਬ ਕਿਰਪਾ ਕਰਨ ਦੀਨੇਵਾਲ ਪਿੰਡ ਦੇ ਨਿਵਾਸੀਆਂ ਨੂੰ ਤੇ ਇਹਨਾਂ ਨੂੰ ਪੈਨਪਰਾਵਾ ਨੂੰ ਸਾਰਿਆਂ ਨੂੰ ਸਮੱਤ ਬਖਸ਼ਣ ਤੇ ਸਿਰ ਜੋੜ ਕੇ ਬੈਠਣ ਦੀ ਜਿਹੜੀ ਆ ਉਹ ਸੱਚੇ ਪਾਤਸ਼ਾਹ ਜੀ ਸਮੱਤ ਦੇਣ ਦਾ ਨੂੰ ਇੰਨੀਆਂ ਕ ਬੇਨਤੀਆਂ ਕਬੂਲ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾ ਜਕਾ ਸਿੰਘ ਬੌਕਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ ਸਾਰੇ ਜਾਇਬ ਬੰਦੀਆਂ ਨੂੰ ਸੂਚਿਤ ਕਰਵਾਉਣਾ ਚਾਹੁੰਦਾ ਕਿ ਬਾਬਾ ਮੀਟਰ ਸਿੰਘ ਦੀ ਸੋਢੀ ਤੇ ਦਿਸ਼ਾ ਨਿਰਦੇਸ਼ ਤੇ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਸਾਡੇ ਛੋਟੇ ਵੀਰ ਮੁੱਖ ਮੰਤਰੀ ਸਾਹਿਬ ਦਾ ਜੋ ਕੇਸਾਂ ਦੀ ਬੇਦਬਗੀ ਕੀਤੀ ਮਾਜਮਾ ਨੇ ਸੰਗਤ ਦੇ ਵਿੱਚ ਗੁਰੂ ਘਰ ਮਾਫੀ ਮੰਗ ਕੇ ਤੇ ਗਾਂ ਤੋਂ ਅਜਿਹੀ ਘਟਨਾ ਨਹੀਂ ਹੋਏਗੀ ਮੇਰੇ ਵਾਸਤੇ ਮਾਫੀ ਮੰਗੀ ਆ ਤੇ ਸਾਡਾ ਮੁੱਖ ਮੰਤਰੀ ਵੀ ਤੇ ਉਹ ਫਾਜ਼ਲ ਸਾਹਿਬ ਵੀ ਇਸ ਗੱਲ ਨਾਲ ਸੈਟੀਸਫਾਈ ਨੇ ਪਿੱਛਾ ਦੀ ਕੋਈ ਨਾ ਦਸ਼ੁਨੀ ਨਹੀਂ ਤੇ ਨਾ ਹੀ ਅਸੀਂ ਕਿਸੇ ਦਾ ਨੁਕਸਾਨ ਚਾਹੁੰਦੇ ਆ ਬਾਕੀ ਜਿਹੜੇ মিডিਆ ਵਾਲੇ ਨੇ ਜਾਂ ਜਿਹੜੇ ਖਾਊ ਲੀਟਰ ਕਰੇ ਫਿਰਦੇ ਨੇ ਵੀ ਕੋਈ ਨਾ ਕਿਸੇ ਲੜਾਈ ਦੇ ਸਿਰ ਤੇ ਉਹ ਸ਼ਾਂਤੀ ਨਾਲ ਘਰ ਬਹਿ ਜਾਣ ਨਾ ਕਿ ਉਹਨਾਂ ਨੂੰ ਪੜਗਾਉਂ ਤੇ ਨਾ ਕਿਸੇ ਦਾ ਲੜਾਈ ਤਕਰਾਵ ਵਧਾਉਣ ਇਸ ਕਾਕੇ ਦਾਸ ਦੀਆਂ ਬੇਨਤੀਆਂ ਚੰਨਾਂ ਜੀ ਬਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ